ਨਮਸਕਾਰ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਸਾਹਮਣੇ ਜੋ ਕਵਿਤਾ ਲੈ ਕੇ ਪੇਸ਼ ਹੋਈ ਹਾਂ, "ਸਾਡੇ ਵੀ ਬੋਲ ਮਿੱਠੜੇ ਨਹੀਂ ਰਹਿਣੇ"। ਜੇ ਤੁਸਾਂ ਦੇਣੇ ਤਾਨੇ ਮਿਹਣੇ, ਸਾਡੇ ਵੀ ਬੋਲ ਮਿੱਠੜੇ ਨਹੀਂ ਰਹਿਣੇ। ਤੂੰ ਬਰਸਾਏਂ ਅੱਗ ਜਿਹੇ ਗੋਲੇ, ਤੂੰ ਬਰਸਾਏਂ ਅੱਗ ਜਿਹੇ ਗੋਲੇ, ਸਾਤੋਂ ਭਾਲੇਂ ਬਰਫ਼ ਦੇ ਓਲੇ। ਤੂੰ ਜ਼ਹਿਰ ਜਿਹੇ ਬੋਲ ਬੋਲੇਂ, ਤੂੰ ਜ਼ਹਿਰ ਜਿਹੇ ਬੋਲ ਬੋਲੇਂ, ਤੇ ਸਾਥੋਂ ਅੰਮ੍ਰਿਤ ਜਿਹੇ ਟੋਲੇਂ। ਪਹਿਲਾਂ ਵੀ ਕਾਰੇ ਕਈ ਕੀਤੇ, ਪਹਿਲਾਂ ਵੀ ਕਾਰੇ ਕਈ ਕੀਤੇ, ਅਸਾਂ ਘੁੱਟ ਸਬਰ ਦੇ ਪੀਤੇ। ਬਣ ਨਹੀਂ ਹੋਣਾ ਹੁਣ ਬੇਚਾਰੇ, ਆਉਣਗੇ ਇੱਧਰੋਂ ਵੀ ਜਵਾਬ ਕਰਾਰੇ। ਚੇਤਾਵਨੀ ਦੇ ਕੇ ਚੁੱਪ ਹੋ ਜਾਂਗੇ, ਚੇਤਾਵਨੀ ਦੇ ਕੇ ਚੁੱਪ ਹੋ ਜਾਂਗੇ, ਨਹੀਂ ਤਾਂ ਅੱਖੀਆਂ ਤੋਂ ਡਿੱਠਣੋਂ ਵੀ ਰਹਿਣੇ। ਜੇ ਤੁਸਾਂ ਦੇਣੇ ਤਾਨੇ ਮਿਹਣੇ, ਸਾਡੇ ਵੀ ਬੋਲ ਮਿੱਠੜੇ ਨਹੀਂ ਰਹਿਣੇ, ਸਾਡੇ ਵੀ ਬੋਲ ਮਿੱਠੜੇ ਨਹੀਂ ਰਹਿਣੇ। ਧੰਨਵਾਦ ਜੀ। ਜੇਕਰ ਤੁਹਾਨੂੰ ਇਸ ਚੈਨਲ ਤੇ ਪ੍ਰਸਤੁਤ